ਲੋਕ ਹਿੱਤ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਕੰਮ ਕਰਦੇ ਨੇ, ਤਾਂ ਸਾਬਕਾ DIG ਸੜਕਾਂ ਤੇ ਕੂੜੇ ਚੱਕਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਨੂੰ ਮੋਟੀਵੇਟ ਕਰ ਰਹੇ ਨੇ ਕਿ ਜਿਹੜਾ ਤੁਸੀਂ ਗੰਦ ਖਿਲਾਰ ਰਹੇ ਹੋ, ਉਸ ਨੂੰ ਚੱਕਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ। ਤੇ ਜਿਹੜੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਨਾਲ ਨਾਲ ਦੇਖੋ ਕਿ 88 ਸਾਲਾ ਬਜ਼ੁਰਗ, ਜਿਨ੍ਹਾਂ ਦਾ ਨਾਂ ਇੰਦਰਜੀਤ ਸਿੰਘ ਸਿੱਧੂ ਹੈ, ਸਾਬਕਾ DIG ਰਹੇ ਨੇ ਚੰਡੀਗੜ੍ਹ ਦੇ ਸੈਕਟਰ 49 ਦੇ ਵਿੱਚ, ਸਵੇਰੇ ਟਹਿਲਣ ਦੀ ਬਜਾਏ ਇਹ ਇਸ ਉਮਰ ਦੇ ਵਿੱਚ ਸਫਾਈ ਕਰਦੇ ਨਜ਼ਰ ਆ ਰਹੇ ਆ, ਕੂੜਾ ਚੱਕਦੇ ਹੋਏ ਨਜ਼ਰ ਆ ਰਹੇ ਆ। ਇਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਨੂੰ ਸਵਸਥ ਹੋਣਾ ਚਾਹੀਦਾ, ਸ਼ਹਿਰ ਦੀ ਸਫਾਈ ਹੋਣੀ ਚਾਹੀਦੀ ਹੈ, ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਕੂੜੇ ਨੂੰ ਚੱਕਣ ਦੀ। ਤਾਂ ਦੇਖ ਸਕਦੇ ਹੋ ਤੁਸੀਂ, 88 ਸਾਲਾਂ ਦੀ ਉਮਰ ਦੇ ਵਿੱਚ ਕੁਝ ਲੋਕ ਮੰਜੇ ਤੇ ਪੈ ਜਾਂਦੇ ਨੇ ਜਾਂ ਸੈਰਾਂ ਕਰਦੇ ਪਾਰਕ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਸਾਬਕਾ DIG ਦੀ ਸੋਚ ਜਿਹੜੀ ਆ, ਉਸ ਨੂੰ ਸਲੂਟ ਬਣਦਾ ਹੈ। ਦੋਸਤੋ, ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਸਲੂਟ ਬਣਦਾ ਇਹਨਾਂ ਨੂੰ ਕਿ ਇਹਨਾਂ ਦੀ ਜਿਹੜੀ ਮਿਹਨਤ ਆ, ਉਹ ਕਿਤੇ ਨਾ ਕਿਤੇ ਰੰਗ ਲਿਆ ਰਹੀ ਹੈ ਤੇ ਲੋਕਾਂ ਨੂੰ ਮੋਟੀਵੇਟ ਵੀ ਕਰ ਰਹੀ ਹੈ। ਜਿੱਥੇ ਇੱਕ ਬਜ਼ੁਰਗ ਇਨਸਾਨ ਜਦੋਂ ਸੜਕਾਂ ਤੇ ਕੂੜਾ ਚੱਕ ਰਿਹਾ, ਤਾਂ ਹੋਰ ਵੀ ਲੋਕਾਂ ਦੇ ਲਈ ਜਿਹੜਾ ਮੋਟੀਵੇਸ਼ਨਲ ਪਾਵਰ ਬਣ ਸਕਦਾ ਹੈ ਤੇ ਲੋਕਾਂ ਦੇ ਲਈ ਇਨਸਪੀਰੇਸ਼ਨ ਬਣ ਸਕਦਾ ਹੈ। ਕਾਰਨ ਕੀ ਹੈ ਕਿ ਇੱਕ ਬਜ਼ੁਰਗ ਜਦੋਂ ਕੂੜਾ ਚੱਕ ਸਕਦਾ ਤਾਂ ਅਸੀਂ ਕਿਉਂ ਨਹੀਂ ਕੂੜਾ ਚੱਕ ਸਕਦੇ? ਇਸ ਤਰੀਕੇ ਦੀ ਸੋਚ ਬਣਾਉਣ ਦੀ ਲੋੜ ਹੈ। ਜਿਹੜਾ ਆਲਾ ਦੁਆਲਾ ਹੈ, ਸਾਨੂੰ ਆਪ ਸਾਫ਼ ਕਰਨਾ ਪਊਗਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਜਦੋਂ ਕੋਈ ਜਾਨਵਰ ਬੈਠਦਾ ਤਾਂ ਉਹ ਵੀ ਪੂੰਛ ਮਾਰ ਕੇ ਬੈਠਦਾ ਹੈ। ਇਹ ਸੀਖ ਲੋਕਾਂ ਤੋਂ ਮਿਲਦੀ ਹੈ। ਜਿਵੇਂ ਇੰਦਰਜੀਤ ਸਿੰਘ ਸਿੱਧੂ ਜਿਹੜੇ ਨੇ, ਉਹ ਸਵੇਰੇ ਸਵੇਰੇ 6 ਵਜੇ ਕੂੜਾ ਚੱਕਦੇ ਹੋਏ ਨਜ਼ਰ ਆ ਰਹੇ ਨੇ, ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਤਾਂ ਇਸ ਤੋਂ ਇੱਕ ਚੀਜ਼ ਸਮਝ ਆਉਂਦੀ ਹੈ ਕਿ ਜਦੋਂ ਬਜ਼ੁਰਗ ਇਨਸਾਨ ਸਾਬਕਾ DIG ਹੋ ਕੇ ਸੰਗ ਨਹੀਂ ਮੰਨ ਰਿਹਾ, ਸ਼ਰਮ ਨਹੀਂ ਮੰਨ ਰਿਹਾ ਕਿ ਇਹ ਜਿਹੜਾ ਕੂੜਾ ਗਾ ਅਸੀਂ ਖਿੰਡਾਇਆ ਤਾਂ ਸਾਫ਼ ਵੀ ਅਸੀਂ ਕਰਨਾ ਹੈ। ਜੇ ਸਾਫ਼ ਸਫਾਈ ਰੱਖਾਂਗੇ ਤਾਂ ਸਵਸਥ ਵੀ ਅਸੀਂ ਰਹਾਂਗੇ, ਸਾਡੀ ਚੰਗੀ ਸਿਹਤ ਹੋਏਗੀ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਕੀ ਸਮਝੇ ਹੋ ਦੋਸਤੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਤੇ ਬਾਈ ਨੂੰ ਸਲੂਟ ਬਣਦਾ ਹੈ ਕਿ ਇਸ ਉਮਰ ਦੇ ਵਿੱਚ ਲੋਕਾਂ ਨੂੰ ਸੇਧ ਦੇ ਰਿਹਾ ਤੇ ਆਪਣਾ ਆਲਾ ਦੁਆਲਾ ਸਾਫ਼ ਕਰ ਰਹੇ ਨੇ ਇੰਦਰਜੀਤ ਸਿੰਘ ਸਿੱਧੂ, ਤੇ ਸਾਬਕਾ DIG ਰਹੇ ਨੇ, ਲੋਕਾਂ ਦੀ ਸੋਚ ਬਦਲ ਰਹੇ ਨੇ। ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।